ਜਿੱਦਾਂ ਗਠੀਆ ਵਾ, ਮੇਰੇ ਰਿਲੇਟਿਵ ਨੇ, ਉਹਨਾਂ ਨੂੰ ਬਹੁਤ ਸਾਲਾਂ ਤੋਂ ਗਠੀਆ ਵਾ ਦੀ ਪ੍ਰੋਬਲਮ ਹੈ ਤੇ ਉਹ ਮਤਲਬ ਬਹੁਤ, ਮਤਲਬ ਹਰ ਤਰ੍ਹਾਂ ਦਾ ਉਹਨਾਂ ਨੇ ਨੁਸਖਾ ਅਪਣਾ ਲਿਆ, ਬਟ ਹਲੇ ਤੱਕ ਵਰਕ ਨਹੀਂ ਕੀਤਾ ਕੁਝ ਵੀ। ਤੇ ਮੈਂ ਇਹ ਪੁੱਛਣਾ ਚਾਹ ਰਹੀ ਸੀ ਕਿ ਇਹ ਵਰਕ ਕਰ ਸਕਦਾ ਉਹਨਾਂ ਲਈ?
ਇਹ ਬਹੁਤ ਵਰਕ ਕਰਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਤੱਕ ਇਹ ਤੇਲ ਤੁਸੀਂ ਲੈ ਕੇ ਜਾਓਗੇ, ਉਹਨਾਂ ਨੂੰ ਤੁਸੀਂ ਦੱਸਿਓ ਫੋਨ ਕਰਕੇ ਕਿ ਇੱਕ ਮੇਥੀ ਦਾਣਾ, ਇੱਕ ਕਲੌਂਜੀ, 20 ਕੁ ਦਾਣੇ ਮੇਥੀ ਦੇ, 10 ਕੁ ਦਾਣੇ ਕਲੌਂਜੀ ਦੇ, ਉਹਦੇ ਵਿੱਚ 40 ਕੁ ਦਾਣੇ ਕਾਲੇ ਛੋਲਿਆਂ ਦੇ।
ਮੇਥੀ ਦਾਣਾ,
2 ਕੁ ਦਿਨ ਤਾਂ ਗਿਣ ਕੇ ਪਾ ਲੈਣ, ਉਹ ਤੋਂ ਬਾਅਦ ਅੰਦਾਜ਼ਾ ਲੱਗ ਜੂਗਾ ਇੰਨੇ ਕੁ ਪਾਉਣੇ ਆ। ਤੇ ਉਹ ਰੋਜ਼ ਭਿਉਂ ਕੇ ਰੱਖਣੇ ਆ ਤੇ ਸਵੇਰੇ ਉਹ ਚੱਬ ਚੱਬ ਕੇ ਖਾ ਲੈਣੇ ਆ। ਜੇ ਜ਼ਿਆਦਾ ਦੰਦ ਦੁੰਦ ਨਹੀਂ ਕੰਮ ਕਰਦੇ ਤਾਂ ਪਾਊਡਰ ਬਣਾ ਕੇ ਰੱਖ ਲੈਣ, ਪਾਣੀ 'ਚ ਰਾਤ ਨੂੰ ਪਾ ਦੇਣ, ਸਵੇਰੇ ਉਹਨੂੰ ਪੀ ਲੈਣ। ਤੇ ਉਹ ਪਾਣੀ ਨਾਲ ਹੀ ਪੀਣਾ। ਤੁਸੀਂ ਦੇਖੋ ਥੋੜੇ ਜਿਹੇ ਦਿਨਾਂ 'ਚ ਉਹਨਾਂ ਨੂੰ 10 ਤੋਂ 15% ਫਰਕ ਪੈ ਜਾਣਾ। 10 ਤੋਂ 15% ਫਰਕ ਪੈਣਾ ਦਰਦ ਦਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਇਹਨੂੰ ਇਕੱਠਿਆਂ ਨੂੰ ਖਾ ਲਓ ਇਹਨਾਂ?
ਹਾਂਜੀ, ਇਹ ਤਿੰਨੇ ਚੀਜ਼ਾਂ ਚਬਾ ਚਬਾ ਕੇ ਖਾਈ ਜਾਓ ਚਮਚ ਨਾਲ।
ਤਿੰਨੇ ਇਕੱਠੀਆਂ
ਤੇ ਇੱਕ ਉਹਨਾਂ ਨੂੰ ਤੁਸੀਂ ਹੁਣ ਜਿਵੇਂ ਠੰਡ ਦਾ ਮੌਕਾ, ਬਾਕੀ ਦਰਸ਼ਕ ਵੀ ਨੋਟ ਕਰ ਸਕਦੇ ਨੇ ਇਹ ਗੱਲ।
ਸਵੈਲਿੰਗ ਹੋ ਜਾਂਦੀ।
ਹਾਂ, ਇਹ ਤੁਹਾਡੇ ਥਰੂ ਮੈਂ ਇੱਕ ਹੋਰ ਗੱਲ ਦੱਸਦਾ, ਕਿਉਂਕਿ ਪੇਸ਼ੈਂਟ ਦਾ ਤੁਹਾਡਾ, ਪਰ ਉਹ ਤੁਹਾਡੇ ਇਕੱਲੇ ਪੇਸ਼ੈਂਟ ਕਰਕੇ ਕਈ ਪੇਸ਼ੈਂਟ ਨੂੰ ਫਾਇਦਾ ਹੋਊਗਾ। ਉਹ ਕੀ ਹੈ ਕਿ ਕਾਲੀ ਖਸਖਸ ਜਾਂ ਆਪਣੀ ਨਾਰਮਲ ਸਫੇਦ ਖਸਖਸ ਕੋਈ ਵੀ ਮਿਲ ਜੇ, ਜਿਹੜੀ ਵੀ ਮਿਲ ਜੇ, ਕਿਉਂਕਿ ਰਾਜਸਥਾਨ 'ਚ ਤਾਂ ਮਿਲ ਜਾਂਦੀ ਕਾਲੀ ਖਸਖਸ, ਆਪਣੇ ਪੰਜਾਬ 'ਚ ਤਾਂ ਨਹੀਂ ਮਿਲਦੀ। ਇੱਥੇ ਨਾਰਮਲ ਜਿਹੜੀ ਵਾਈਟ ਮਿਲਦੀ ਆ ਉਹ ਵੀ ਠੀਕ ਆ। ਖਸਖਸ ਲੈਣੀ ਹੈ ਤੇ ਉਹਦੇ ਵਿੱਚ ਤੁਸੀਂ ਕਾਲੇ ਤਿਲ ਬਰਾਬਰ ਮਾਤਰਾ 'ਚ ਪਾ ਕੇ ਉਹਨਾਂ ਨੂੰ ਤਵੇ ਤੇ ਸੇਕ ਲਓ। ਤਵੇ ਤੇ ਸੇਕ ਕੇ ਚੰਗੀ ਤਰ੍ਹਾਂ ਜਦੋਂ ਉਹ ਚੰਗੀ ਤਰ੍ਹਾਂ ਰੋਸਟ ਹੋ ਜਾਣ ਤਾਂ ਉਹਨਾਂ ਨੂੰ ਉਹਦੇ 'ਚ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ। ਉਹਨਾਂ ਨੂੰ ਕਹੋ ਜੀ ਇੱਕ ਚਮਚਾ ਸ਼ਾਮ ਨੂੰ, ਚਾਹੇ ਤਾਂ ਚਾਹ ਨਾਲ ਲੈ ਲਓ, ਚਾਹੇ ਗਰਮ ਪਾਣੀ ਨਾਲ ਲੈ ਲਓ। ਜੇ ਚਾਹ ਨਾਲ ਲੈਣਾ ਤਾਂ ਚਾਹ 'ਚ ਦੁੱਧ ਨਹੀਂ ਪਾਉਣਾ, ਉਹਨਾਂ ਨੂੰ ਕਹੋ ਜੀ ਬਲੈਕ ਟੀ ਲੈਣੀ।
ਓਕੇ।
ਬਲੈਕ ਟੀ ਬਹੁਤ ਕਮਾਲ, ਔਰ ਉਹਦੇ ਨਾਲ ਉਹ ਖਾ ਲੈਣ ਤੇ ਤੁਸੀਂ ਦੇਖੋਗੇ ਵੀ ਉਹ ਤੁਹਾਨੂੰ ਵੱਧ ਤੋਂ ਵੱਧ 10 ਦਿਨ ਚ, 15 ਦਿਨ ਚ thank you ਭੇਜ ਦੇਣਗੇ ਵੀ ਬੇਟਾ ਕਮਾਲ ਹੋ ਗਿਆ। ਮਤਲਬ ਉਹਦੇ ਨਾਲ ਐਸਾ ਗਜ਼ਬ ਬੰਦਾ ਹੈ ਨਾ ਜੀ, ਬੰਦਾ ਸੋਚ ਹੀ ਨਹੀਂ ਸਕਦਾ। ਹੁਣ ਇਹ ਮੈਂ ਤਜਰਬੇ ਆਮ ਲੋਕਾਂ ਦੇ ਕਰਕੇ ਦੇਖੇ ਨੇ। ਮੈਂ ਜਿਵੇਂ ਬਾਹਰ ਅੰਦਰ ਜਾਂਦਾ ਨਾ, ਜਿਵੇਂ ਹੁਣ ਬੋਲ ਤਾਂ ਬਹੁਤ ਲੋਕ ਕਰਦੇ ਨੇ ਨੁਸਖੇ। ਹੁਣ ਪਿੱਛੇ ਜੇ ਅਸੀਂ ਜਿਵੇਂ ਹਰਮੰਦਰ ਸਾਹਿਬ ਜਾਂਦੇ ਆ ਜਾਂ ਕਿਤੇ ਹੋਰ ਜਾਂਦੇ ਆ ਜਾਂ ਨੈਣਾ ਦੇਵੀ ਮੈਂ ਜਾਂਦਾ, ਸੁਲੱਖੀਆ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰੇ ਜਾਂਦਾ, ਮੈਂ ਅਕਸਰ ਜਾਂਦਾ, ਕਿਉਂਕਿ ਮੇਰਾ ਜਦੋਂ ਵੀ ਕਿਤੇ ਮਾੜਾ ਜਿਹਾ ਮਨ ਉਚਾਟ ਹੁੰਦਾ, ਮੈਂ ਦੋ ਤਿੰਨ ਜਗ੍ਹਾ ਤੇ ਹੀ ਜਾਂਦਾ। ਤੇ ਉੱਥੇ ਮੈਨੂੰ ਲੋਕ ਮਿਲ ਜਾਂਦੇ ਆ, ਗੁੱਲ ਸਾਹਿਬ ਤੁਹਾਡੇ ਅਸੀਂ ਤਿਲ ਖਾਦੇ ਸੀ। ਮੈਂ ਕਿਹਾ, ਮੇਰੇ ਥੋੜੀ ਖਾਦੇ ਸੀ। ਹੈਂ? ਤੇ ਉਹ ਮੈਨੂੰ ਕਈਆਂ ਨੂੰ ਮੈਂ ਇੱਕ ਜਗ੍ਹਾ ਤੇ ਇੱਕ ਬੋਲਿਆ ਸੀਗਾ ਇੱਕ ਡਾਇਲੋਗ, ਉਹ ਥੋੜੀ ਜਿਹੀ ਐਨਰਜੀ ਦੇਣ ਵਾਸਤੇ ਮੈਂ ਬੋਲਿਆ ਹੋਇਆ ਵੀ ਲੋਕਾਂ ਨੂੰ ਐਨਰਜੀ ਰਹੇ, ਤਾਂ ਉਹ ਵੀ ਮੈਨੂੰ ਕਹਿਣਗੇ ਗੁੱਲ ਸਾਹਿਬ ਉਹ ਬੋਲਿਓ ਜਰਾ, ਹੈਨਾ, ਤੇ ਅੱਛਾ ਲੱਗਦਾ ਵੀ ਕੁਝ ਲੋਕੀ ਪਸੰਦ ਕਰਦੇ ਆ। ਜਿਵੇਂ ਮੈਂ ਕਿਹਾ ਸੀਗਾ ਕਿ ਮਸਤੀ ਜਿੰਦਾ ਹੈ ਤੋ ਹਸਤੀ ਜਿੰਦਾ ਹੈ, ਵਰਨਾ ਪੂਰੀ ਦੁਨੀਆ ਜ਼ਬਰਦਸਤੀ ਜਿੰਦਾ ਹੈ।
ਕੀ ਬਾਤ ਹੈ।
ਇਹ ਗੱਲ ਚ ਹੈ ਵੀ ਸੱਚਾਈ ਹੈ, ਲੋਕ ਜ਼ਬਰਦਸਤੀ ਜੀ ਰਹੇ ਆ।
ਹਾਂ ਹਾਂ
ਤਾਂ ਮਸਤ ਰਹਿਣਾ ਬਹੁਤ ਜ਼ਰੂਰੀ ਹੈ।